ਵੀਡੀਓ ਨਾਲ ਆਹ ਪੱਖਰ ਦਾ ਸਾਰਾ, ਠੀਕ ਹੈ, ਸ਼ੁਰੂ ਕਰੋ ਜੀ। Punjab Police Family Welfare Association ਦੇ ਸਾਰੇ ਅਹੁਦੇਦਾਰਾਂ ਨੂੰ, ਮੈਂਬਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਰਾਓ, ਜਿਹੜੇ ਆਪਣੇ ਸ਼ਹੀਦ ਹੈੱਡ ਕਾਂਸਟੇਬਲ ਦਰਸ਼ਨ ਸਿੰਘ ਬਰਨਾਲੇ ਸ਼ਹੀਦ ਹੋ ਗਏ ਸੀ ਔਰ ਆਪਾਂ ਸਾਰੇ ਜਣੇ ਉਹਨਾਂ ਦੀ ਸਪੋਰਟ 'ਚ ਗਏ ਸੀ। ਆਪਣੀ ਮਿਹਨਤ ਸਦਕਾ ਸਰਕਾਰ ਵੱਲੋਂ ਇਸ ਪਰਿਵਾਰ ਨੂੰ 1 ਕਰੋੜ ਰੁਪਈਆ ਵੀ ਦੇ ਦਿੱਤਾ ਗਿਆ। ਔਰ ਜਿਹੜੀ ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਬੇਟੀ ਨੂੰ, ਮਨਪ੍ਰੀਤ ਨੂੰ, ਇਹਨੂੰ ਕਲੈਰੀਕਲ 'ਚ ਭਰਤੀ ਕੀਤਾ ਜਾਵੇ, ਸਾਡੀ ਬੇਟੀ ਨੂੰ ਅਸੀਂ ਵਰਦੀ ਨਹੀਂ ਪਾਉਣੀ, ਇਹ ਡੰਡਾ ਲੈ ਕੇ ਸੜਕ ਤੇ ਨਹੀਂ ਖੜੇਗੀ। ਸੋ ਮਹਿਕਮੇ ਨੇ ਬੜੀ ਦਰਿਆਦਿਲੀ ਦਿਖਾਈ ਹੈ। ਇਹ ਬੇਟੀ ਨੂੰ ਆਪਣੀ ਨੂੰ ਕਲੈਰੀਕਲ 'ਚ ਭਰਤੀ ਉਹਨਾਂ ਨੇ ਕਰ ਲਿਆ। ਅੱਜ ਇਹਦੀ ਮੈਂ ਜੁਆਇਨਿੰਗ ਕਰਾਉਣਾ ਹੈ। ਤੁਸੀਂ ਦੇਖ ਰਹੇ ਹੋ, ਇਹਦੀ ਜੁਆਇਨਿੰਗ ਹੋ ਗਈ ਹੈ। ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਇਹਦੇ ਨਾਲ ਹੈ ਔਰ ਛੇਤੀ ਆਪਾਂ ਫਿਰ ਅਫਸਰਾਂ ਨੂੰ ਬੇਨਤੀ ਕਰਕੇ ਇਹਨੂੰ ਬਰਨਾਲੇ ਲਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Welfare Association Punjab. ਭਰਾਓ, ਬਹੁਤ ਦਿਨਾਂ ਬਾਅਦ ਅੱਜ ਮੈਂ ਇਹ ਵੀਡੀਓ ਜਾਰੀ ਕਰ ਰਿਹਾ ਹਾਂ। ਅੱਜ ਬਹੁਤ ਦਿਨਾਂ ਬਾਅਦ ਤੁਹਾਨੂੰ ਇੱਕ ਖੁਸ਼ੀ ਦੀ ਖਬਰ ਸੁਣਾਉਣ ਜਾ ਰਿਹਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਮਹੀਨੇ ਪਹਿਲਾਂ ਸਾਡੇ ਹੈੱਡ ਕਾਂਸਟੇਬਲ ਮਰਹੂਮ ਦਰਸ਼ਨ ਸਿੰਘ ਉਹਨਾਂ ਦਾ ਬਰਨਾਲੇ ਕਬੱਡੀ ਖਿਡਾਰੀਆਂ ਨੇ ਬਾਵਰਦੀ ਔਨ ਡਿਊਟੀ ਕੁੱਟ-ਕੁੱਟ ਕੇ ਮਰਡਰ ਕਰ ਦਿੱਤਾ ਸੀ। ਉਹਨਾਂ ਦੇ ਪਰਿਵਾਰ ਦੀ ਮਦਦ ਲਈ ਸਾਡੀ Punjab Police Family Welfare Association ਨੇ ਬਹੁਤ ਵੱਡਾ ਸਟੈਂਡ ਲਿਆ ਸੀ। ਤੁਸੀਂ ਸਾਰੇ ਮੇਰੇ ਨਾਲ ਬਰਨਾਲੇ ਗਏ ਸੀ। ਅਸੀਂ ਜਾ ਕੇ ਉਹਨਾਂ ਦੇ ਪਰਿਵਾਰ ਲਈ ਹਾਅ ਦਾ ਨਾਅਰਾ ਮਾਰਿਆ ਸੀ ਔਰ ਸਰਕਾਰ ਨੂੰ, ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਪੁਲਿਸ ਜੀ ਨੂੰ ਬੇਨਤੀ ਕੀਤੀ ਸੀ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਫਾਈਨੈਂਸ਼ੀਅਲੀ ਮਦਦ ਕੀਤੀ ਜਾਵੇ ਤੇ ਸਾਡੀ ਬੇਟੀ, ਦਰਸ਼ਨ ਸਿੰਘ ਉਹਨਾਂ ਦੀ ਬੇਟੀ ਮਨਪ੍ਰੀਤ ਕੌਰ ਨੂੰ ਸਿਵਲ ਦੇ ਵਿੱਚ ਨੌਕਰੀ ਦਿੱਤੀ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਸਾਡੀ ਬੇਟੀ ਵਰਦੀ ਪਾ ਕੇ ਸੜਕ ਤੇ ਡੰਡਾ ਫੜ ਕੇ ਖੜ੍ਹੇ। ਸੋ ਅੱਜ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਤੁਹਾਡੀ ਮਿਹਨਤ ਰੰਗ ਲਿਆਈ ਹੈ। ਇੱਕ ਤਾਂ ਜਿਹੜਾ ਅਸੀਂ ਹਾਅ ਦਾ ਨਾਅਰਾ ਮਾਰਿਆ, ਸਰਕਾਰ ਨੇ ਉਸ ਪਰਿਵਾਰ ਨੂੰ ਮਾਲੀ ਮਦਦ ਵਜੋਂ 1 ਕਰੋੜ ਰੁਪਏ ਦੀ ਸਹਾਇਤਾ ਦਿੱਤੀ ਹੈ ਔਰ ਇਸ ਕੇਸ ਦੀ ਬੜੇ ਜ਼ੋਰ ਨਾਲ ਮੇਰੇ ਵੱਲੋਂ ਪੈਰਵਾਈ ਕੀਤੀ ਗਈ ਸੀ। ਸੋ ਅੱਜ ਸਰਕਾਰ ਨੇ, ਪੰਜਾਬ ਪੁਲਿਸ ਨੇ ਸਾਡੀ ਬੇਟੀ ਮਨਪ੍ਰੀਤ ਕੌਰ ਨੂੰ ਕਲੈਰੀਕਲ ਦੀ ਨੌਕਰੀ ਦੇ ਦਿੱਤੀ ਹੈ। ਇਹ ਉਹਨਾਂ ਦੇ ਆਰਡਰ ਹੈਗੇ ਨੇ। ਇਹ ਦੇਖੋ, 19ਵੇਂ ਨੰਬਰ ਤੇ ਆਪਣੀ ਬੇਟੀ ਦਾ ਨਾਮ ਹੈ। ਸੋ ਮੈਂ ਅੱਜ ਬੇਟੀ ਦੀ ਪੋਸਟਿੰਗ ਕਮਾਂਡੋ ਟ੍ਰੇਨਿੰਗ ਸੈਂਟਰ ਬਹਾਦਰਗੜ੍ਹ ਹੋਈ ਹੈ ਤੇ ਮੈਂ ਅੱਜ ਆਪਣੀ ਬੇਟੀ ਨੂੰ ਸ਼ਗਨ ਦੇ ਕੇ ਕੁਰਸੀ ਤੇ ਵੀ ਬਿਠਾ ਕੇ ਆਇਆ। ਸੋ ਉਹਦਾ ਅਸ਼ੀਰਵਾਦ ਵੀ ਉਹਨੂੰ ਦਿੱਤਾ, ਸਿਰ ਪਲੋਸਿਆ ਤੇ ਕਿਹਾ, ਬੇਟਾ, ਕੋਈ ਵੀ ਤੁਹਾਨੂੰ ਪ੍ਰੋਬਲਮ ਹੋਵੇ ਤੁਹਾਡੇ ਪਰਿਵਾਰ ਨੂੰ, ਤੁਸੀਂ ਮੈਨੂੰ ਟੈਲੀਫੋਨ ਤੇ ਦੱਸਣਾ। ਸਾਰੀ Punjab Police Family Welfare Association ਤੁਹਾਡੇ ਸਿਰ ਤੇ ਅਸ਼ੀਰਵਾਦ ਰੱਖੇਗੀ ਔਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਉਣ ਵਾਲੇ ਸਮੇਂ 'ਚ ਵੀ ਖੜੇਗੀ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ-ਬਹੁਤ ਮੁਬਾਰਕਾਂ, ਤੁਹਾਡੀ ਮਿਹਨਤ ਰੰਗ ਲਿਆਈ ਹੈ, ਬੇਟੀ ਦੀ ਅੱਜ ਜੁਆਇਨਿੰਗ ਹੋ ਗਈ ਹੈ। ਸੋ ਮੈਂ ਉਹਨਾਂ ਨੂੰ ਕੁਰਸੀ ਤੇ ਬਿਠਾ ਕੇ ਆਇਆ, ਸ਼ਗਨ ਵੀ ਦੇ ਕੇ ਆਇਆ, ਉਹਦੀਆਂ ਤੁਹਾਨੂੰ ਫੋਟੋਆਂ ਵੀ ਭੇਜ ਰਿਹਾ ਤੇ ਵੀਡੀਓ ਵੀ ਭੇਜ ਰਿਹਾ। ਸੋ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।